ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸ਼ਾਮ ਦੇ 6:30 ਦਾ ਟਾਈਮ ਹੋ ਗਿਆ ਤੇ ਆਪਾਂ ਆਏ ਸੀ ਬਾਹਰ ਥੋੜ੍ਹਾ ਜਿਹਾ ਘੁੰਮਣ ਫਿਰਨ ਤੇ ਕੰਮ ਤੋਂ ਫ੍ਰੀ ਹੋ ਕੇ। ਤੇ ਵੀਰੋ, ਆਪਾਂ ਜਿਵੇਂ ਕਿ ਤੁਹਾਨੂੰ ਪਤਾ ਵਲੋਗ ਵਲੂਗ ਪਾਉਂਦੇ ਹਾਂ, ਵੀਡੀਓ ਵੂਡੀਓ ਪਾਉਂਦੇ ਹਾਂ, ਤੇ ਆਪਣੇ ਵੀਰ ਦਾ ਇੱਕ ਦਾ ਕਮੈਂਟ 'ਚ ਮੈਸੇਜ ਆਇਆ ਕਿ ਵੀਰੋ, ਤੁਸੀਂ ਪੰਜਾਬ 'ਚੋਂ ਤੇ ਆਪਣਾ ਸਿੱਧੂ ਮੂਸੇ ਵਾਲੇ ਦਾ ਤੁਹਾਨੂੰ ਪਤਾ ਹੀ ਹੈ, ਕਿੱਡਾ ਬੜਾ ਕਲਾਕਾਰ ਸੀ ਤੇ ਜਿਹੜੇ ਨੇ ਕਹਿੰਦੇ 2 ਸਾਲਾਂ ਵਿੱਚ ਦੁਨੀਆ ਜਿੱਤੀ ਸੀ। ਤੇ ਹੁਣ ਤਾਂ ਵੀਰੋ ਆਪਣੇ ਵਿਚਾਲੇ ਸਿੱਧੂ ਬਾਈ ਨਹੀਂ ਰਿਹਾ। ਤੇ ਇੱਕ ਵੀਰ ਦਾ ਆਪਣੇ ਕੋਲ ਕਮੈਂਟ ਆਇਆ ਸੀ ਬਈ, ਤੇ ਉਹ ਕਹੇ ਮਤਲਬ ਉਹਨਾਂ ਨੇ ਕਿਹਾ, ਵੀਰੋ ਤੁਸੀਂ ਪੰਜਾਬ 'ਚੋਂ ਆਪਾਂ ਨੂੰ ਸਿੱਧੂ ਮੂਸੇ ਵਾਲੇ ਦੇ ਘਰ ਤੇ ਉਹਨਾਂ ਦੀ ਹਵੇਲੀ ਤੇ ਉਹਨਾਂ ਦੇ ਮਤਲਬ ਟਰੈਕਟਰ ਟਰੂਕਟਰ ਤੇ ਥਾਰ ਵੀ ਦਿਖਾਓ ਕਿਸੇ ਦਿਨ ਬਲੌਗ 'ਚ। ਤੇ ਮੈਂ ਉਸ ਵੀਰ ਨੂੰ ਕਹਿਣਾ ਚਾਹਾਂਗਾ, ਵੀਰੋ ਤੁਹਾਨੂੰ ਪਤਾ ਹੀ ਆ ਜਿਹੜਾ ਸਿੱਧੂ ਮੂਸੇਵਾਲਾ ਤਾਂ ਉਹ ਬਹੁਤ ਹੀ ਤੁਹਾਨੂੰ ਪਤਾ ਤਕੜਾ ਕਲਾਕਾਰ ਸੀ ਤੇ ਦੁਨੀਆ ਉਹਦੀ ਬਹੁਤ ਫੈਨ ਸੀ ਤੇ ਅੱਜ ਤਾਂ ਉਹ ਆਪਣੇ ਵਿਚਾਲੇ ਨਹੀਂ ਰਿਹਾ। ਪਰ ਫਿਰ ਵੀ ਮੈਂ ਵੀਰ ਨੂੰ ਕਹਿਣਾ ਚਾਹਾਂਗਾ, ਵੀਰੇ ਉਹ ਮਾਨਸੇ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਸੀ, ਜਿੱਥੇ ਕਿ ਉਹਦਾ ਪਿੰਡ ਮੂਸਾ, ਜੋ ਕਿ ਮਾਨਸੇ ਤੋਂ 7-8 ਕਿਲੋਮੀਟਰ ਦੂਰ ਆ। ਤੇ ਵੀਰੋ, ਆਪਾਂ ਮਤਲਬ ਮਾਨਸੇ ਜਾਂਦੇ ਵੀ ਰਹਿੰਦੇ ਹਾਂ। ਤੇ ਵੀਰ ਜਿਹੜੇ ਨੇ ਆਪਣੇ ਵੀਰ ਨੇ ਕਮੈਂਟ ਕੀਤਾ ਸੀ ਤੇ ਉਹਨੂੰ ਮੈਂ ਇਹੀ ਕਹਿਣਾ ਚਾਹਾਂਗਾ, ਵੀਰੋ ਆਪਾਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਆਪਾਂ ਮਤਲਬ ਸੋਚਿਆ ਸੀ, ਕਿਉਂਕਿ ਸਿੱਧੂ ਮੂਸੇਵਾਲੇ ਦੇ ਘਰ ਵਿੱਚ ਜਾ ਕੇ ਤੇ ਉਹਦੀ ਮਾੜਾ ਜਿਹਾ ਆਪਾਂ ਬਲੋਗ ਬਣਾਈਏ, ਉਹਦੀ ਚੀਜ਼ਾਂ, ਉਹਦੀ ਮਤਲਬ ਜੋ ਕਿ ਉਹਦੇ ਟਰੈਕਟਰ ਇੰਨੀ ਸਾਂਭ ਸੰਭਾਲ ਨਾਲ ਸ਼ੌਂਕ ਨਾਲ ਰੱਖੇ ਹੋਏ ਸੀ ਤੇ ਜਿਹੜੀ ਮਤਲਬ ਗੱਡੀ ਥਾਰ ਉਹਦੇ 'ਤੇ ਤੁਹਾਨੂੰ ਹਮਲਾ ਹੋਇਆ ਸੀ, ਸਾਰਾ ਕੁਛ ਤੁਹਾਨੂੰ ਦਿਖਾਈਏ ਵਲੋਗ ਬਣਾ ਕੇ ਤੇ ਦਿਖਾਵਾਂਗੇ ਜ਼ਰੂਰ। ਆਪਾਂ ਪਹਿਲਾਂ ਹੀ ਪਲੈਨ ਕੀਤੀ, ਆਪਾਂ ਨੇ ਕਈ ਵਾਰ ਪਲੈਨਿੰਗ ਵੀ ਬਣਾਈ ਹੈ ਤੇ ਵੀਰੋ ਆਪਾਂ ਹਾਲੇ ਤੱਕ ਉੱਥੇ ਜਾ ਨਹੀਂ ਸਕੇ, ਪਰ ਆਪਾਂ ਬਣਾਵਾਂਗੇ ਜ਼ਰੂਰ ਤੇ ਥੋੜ੍ਹਾ ਜਿਹਾ ਟਾਈਮ ਲੱਗੂਗਾ। ਮੈਂ ਵੀਰ ਨੂੰ ਇਹੀ ਕਹਿਣਾ ਚਾਹਾਂਗਾ ਕਿ ਥੋੜ੍ਹਾ ਜਿਹਾ ਟਾਈਮ ਲੱਗੇਗਾ ਤੇ ਥੋੜ੍ਹੀ ਜਿਹੀ ਵੇਟ ਕਰੋ, ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ, ਸਿੱਧੂ ਮੂਸੇਵਾਲੇ ਦੀ ਹਵੇਲੀ ਵੀ ਦਿਖਾਵਾਂਗੇ ਤੇ ਉਹਦੇ ਸਾਰੇ ਟਰੈਕਟਰ, ਗੱਡੀਆਂ ਗੁੱਡੀਆਂ ਬਾਰੇ ਸਭ ਤੁਹਾਨੂੰ ਦਿਖਾਵਾਂਗੇ ਤੇ ਉਹਦੀ ਹਵੇਲੀ ਵੀ ਦਿਖਾਵਾਂਗੇ। ਪਰ ਵੀਰੋ ਥੋੜ੍ਹੀ ਜਿਹੀ ਵੇਟ ਕਰੋ, ਕਿਉਂਕਿ ਆਪਣਾ ਨਵਾਂ ਨਵਾਂ ਚੈਨਲ ਆ ਇਹ ਤੇ ਆਪਾਂ ਪਹਿਲਾਂ ਵੀ ਇੱਕ ਚੈਨਲ ਬਣਾਇਆ ਸੀ ਤੇ ਉਹ ਆਪਣੀਆਂ ਗਲਤੀਆਂ ਕਰਕੇ ਥੋੜ੍ਹਾ ਜਿਹਾ ਮਤਲਬ YouTube ਵੱਲੋਂ ਥੋੜ੍ਹਾ ਜਿਹਾ ਗਲਤੀਆਂ ਆਪਣੇ ਤੋਂ ਵੀ ਹੋਈਆਂ ਸੀ, ਉਹ ਮਤਲਬ ਆਪਣਾ ਚੈਨਲ ਖਰਾਬ ਹੋ ਗਿਆ ਸੀ ਇਸ ਕਰਕੇ। ਤੇ ਆਪਾਂ ਇਹ ਨਿਊ ਚੈਨਲ ਬਣਾਇਆ ਤੇ ਇਸ ਕਰਕੇ ਵੀਰੋ ਚੈਨਲ ਹਜੇ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ ਨਵਾਂ ਨਵਾਂ ਬਣਾਇਆ ਤੇ ਆਪਾਂ ਤੁਹਾਨੂੰ ਹਲੇ ਆਪਣੇ ਪਿੰਡ ਤੇ ਤੋਂ ਆਪਣੇ ਖੇਤਾਂ ਖੂਤਾਂ ਦੇ ਤੇ ਆਪਾਂ ਖੇਤੀ ਰਿਲੇਟਿਡ ਸਾਰੇ ਬਲੌਗ ਦਿਖਾ ਰਹੇ ਹਾਂ, ਪਰ ਇਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਇਹ ਨਾਲ ਵਾਅਦਾ। ਤੇ ਆਪਾਂ ਮਤਲਬ ਥੋੜ੍ਹਾ ਜਿਹਾ ਹਾਲੇ ਵੇਟ ਕਰੋ ਤੇ ਆਪਾਂ ਤੁਹਾਨੂੰ ਸਭ ਕੁਝ ਦਿਖਾਵਾਂਗੇ। ਸਿੱਧੂ ਮੂਸੇਵਾਲੇ ਦੀ ਹਵੇਲੀ ਤੇ ਉਹਦੇ ਜਿੱਥੇ ਉਹਦੇ ਮਤਲਬ ਗੋਲੀਆਂ ਮਾਰ ਕੇ ਹੱਤਿਆ ਕੀਤੀ ਸੀ, ਉਹ ਜਗ੍ਹਾ ਵੀ ਤੁਹਾਨੂੰ ਦਿਖਾਵਾਂਗੇ। ਪਰ ਵੀਰੋ ਥੋੜ੍ਹਾ ਜਿਹਾ ਟਾਈਮ ਲੱਗੂਗਾ, ਵੇਟਿੰਗ ਕਰੋ, ਕਿਉਂਕਿ ਤੁਹਾਨੂੰ ਦੱਸਿਆ ਮੈਂ ਪਹਿਲਾਂ ਵੀ ਆਪਣਾ ਨਵਾਂ ਨਵਾਂ ਚੈਨਲ ਆ ਤੇ ਹੁਣੇ ਹੁਣੇ ਆਪਾਂ ਬਣਾਇਆ। ਤੇ ਜੇ ਵੀਡੀਓ ਬਈ ਵਧੀਆ ਲੱਗੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਜਦੋਂ ਆਪਣਾ ਮਤਲਬ ਚੈਨਲ ਥੋੜ੍ਹਾ ਜਿਹਾ ਚੱਲ ਪਿਆ ਤੇ ਪੁਰਾਣਾ ਹੋ ਗਿਆ, ਫਿਰ ਆਪਾਂ ਤੁਹਾਨੂੰ ਸਾਰੀ ਚੀਜ਼ਾਂ ਦਿਖਾਉਂਦੇ ਰਵਾਂਗੇ ਤੇ ਟਰੈਵਲ ਵੀ ਕਰਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਬਾਕੀ ਵੀਰ ਨੂੰ ਆਪਾਂ ਇਹੀ ਕਹਾਂਗੇ ਵੀਰੋ ਕਿ ਆਪਾਂ ਜ਼ਰੂਰ ਦਿਖਾਵਾਂਗੇ। ਆਪਾਂ ਤੁਹਾਨੂੰ ਪਤਾ ਰਹਿੰਦੇ ਤਾਂ ਪੰਜਾਬ 'ਚ ਤੇ ਮਾਨਸੇ ਜ਼ਿਲ੍ਹੇ ਦੇ ਵਿੱਚ ਆਪਾਂ ਕਈ ਵਾਰ ਜਾਏ ਤੇ ਹੁਣ ਵੀ ਥੋੜ੍ਹਾ ਟਾਈਮ ਹੋਇਆ ਗਏ ਸੀ ਆਪਾਂ। ਮਾਨਸੇ ਤੋਂ ਜਿਹੜਾ ਮੂਸਾ ਪਿੰਡ ਆ, ਉਹ ਮਤਲਬ 7-8 ਕਿਲੋਮੀਟਰ ਦੂਰੀ 'ਤੇ ਹੀ ਆ, ਜ਼ਿਆਦਾ ਦੂਰ ਵੀ ਨਹੀਂ। ਪਰ ਮਾਨਸੇ ਆਪਾਂ ਕਈ ਵਾਰ ਜਾਏ, ਮਤਲਬ ਇੰਨਾ ਆਪਣੇ ਕੋਲ ਮਤਲਬ ਆਪਾਂ ਨੂੰ ਉਹ ਨਹੀਂ ਹੋਇਆ, ਟਾਈਮ ਨਹੀਂ ਲੱਗਿਆ ਤੇ ਆਪਾਂ ਉੱਥੇ ਜਾ ਨਹੀਂ ਸਕੇ। ਪਰ ਆਪਾਂ ਫਿਰ ਵੀ ਤੁਹਾਡੇ ਨਾਲ ਵਾਅਦਾ ਕਰ ਰਹੇ ਹਾਂ ਵੀਰੋ, ਸਿੱਧੂ ਮੂਸੇਵਾਲੇ ਦੀ ਹਵੇਲੀ ਤੁਹਾਨੂੰ ਇਹ ਆਪਾਂ ਆਪਣੇ ਚੈਨਲ 'ਤੇ ਬਲੌਗ ਬਣਾ ਕੇ ਜ਼ਰੂਰ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ, ਕੱਲੀ ਕੱਲੀ ਚੀਜ਼ ਦਿਖਾਵਾਂਗੇ। ਬਾਕੀ ਵੀਰ ਨੂੰ ਇਹੀ ਕਹਾਂਗਾ, ਵੀਰ ਵੇਟ ਕਰ ਤੇ ਆਪਾਂ ਜ਼ਰੂਰ ਦਿਖਾਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਤੇ ਜਿਹੜੇ ਵੀਰ ਆਪਣੇ ਸਿੱਧੂ ਮੂਸੇਵਾਲੇ ਦੇ ਫੈਨ ਆ ਤੇ ਜਿਹੜੇ ਜਿਹੜੇ ਉਸਦੀ ਹਵੇਲੀ, ਉਹਦੇ ਘਰ, ਉਹਦੇ ਸ਼ੌਂਕ ਸਾਰਾ ਕੁਝ ਦੇਖਣਾ ਚਾਹੁੰਦੇ ਆ, ਤੇ ਵੀਡੀਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਬਾਕੀ ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਤੇ ਸਿੱਧੂ ਮੂਸੇਵਾਲੇ ਦੇ ਫੈਨ ਵੀ ਜ਼ਰੂਰ ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਆਪਾਂ ਅਗਲੇ ਨੈਕਸਟ ਬਲੌਗ ਦੇ ਵਿੱਚ ਤੇ ਇਹ ਬਲੌਗ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਥੋੜ੍ਹਾ ਜਿਹਾ ਵੇਟ ਕਰਨਾ ਪੈਣਾ ਤੇ ਜ਼ਰੂਰ ਤੁਹਾਡੇ ਨਾਲ ਵਾਅਦਾ ਰਿਹਾ ਤੇ ਇਹ ਵੀ ਜ਼ਰੂਰ ਦਿਖਾਵਾਂਗੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਤੱਕ ਲਈ ਸਭ ਨੂੰ ਸਤਿ ਸ਼੍ਰੀ ਅਕਾਲ।